ਪੰਜਾਬ ਭਰ ਦੇ ਵਿੱਚ ਕਿਸਾਨਾਂ ਦੇ ਵੱਲੋਂ ਟੋਲ ਫ੍ਰੀ ਕੀਤਾ ਗਿਆ। ਟੋਲ ਪਲਾਜ਼ਿਆਂ ਤੇ ਦੱਸ ਦਈਏ ਕਿ ਧਰਨੇ ਤੇ ਬੈਠੇ ਹੋਏ ਨੇ ਕਿਸਾਨ ਔਰ BKU Ugrahan ਦੇ ਵੱਲੋਂ ਧਰਨੇ ਦਿੱਤੇ ਜਾ ਰਹੇ ਨੇ। ਕੱਲ ਵੀ ਟੋਲ ਪਲਾਜ਼ੇ ਜਿਹੜੇ ਨੇ ਉਹ ਬੰਦ ਕੀਤੇ ਜਾਣਗੇ, ਯਾਨੀ ਕਿ 2 ਦਿਨਾਂ ਦੀ ਇਹ ਕਾਲ ਦਿੱਤੀ ਗਈ ਹੈ। ਬਿਨਾਂ ਟੋਲ ਦਿੱਤੇ ਵਾਹਨ ਜਿਹੜੇ ਨੇ ਉਹ ਲੰਘ ਰਹੇ ਨੇ। ਤਾਂ ਇਸ ਕਿਸਮ ਦੇ ਨਾਲ ਦੱਸ ਦਈਏ ਕਿ ਪ੍ਰਦਰਸ਼ਨ ਜਿਹੜਾ ਹੈ ਵੇਖਣ ਨੂੰ ਮਿਲ ਰਿਹਾ ਹੈ। BKU Ugrahan ਦੇ ਵੱਲੋਂ ਇਹ ਕੱਲ ਐਲਾਨ ਕੀਤਾ ਗਿਆ ਸੀ। ਉਹਨਾਂ ਨੇ ਕਿਹਾ ਸੀ ਕਿ ਅਸੀਂ ਵੀ ਪੂਰਨ ਤੌਰ ਤੇ ਹੁਣ ਜੋ ਸ਼ੰਭੂ ਔਰ ਖਨੌਰੀ ਬਾਰਡਰ ਤੇ ਜਿਹੜੇ ਮੋਰਚੇ ਚੱਲ ਰਹੇ ਨੇ ਉਹਨਾਂ ਦੇ ਸਮਰਥਨ ਦੇ ਵਿੱਚ ਆ ਡਟੇ ਹਾਂ। ਉਹਨਾਂ ਨੇ ਕਿਹਾ ਕਿ ਇਸ ਵੇਲੇ ਇਕਜੁੱਟ ਹੋਣ ਦੀ ਲੋੜ ਹੈ, ਤਾਂ ਇਸ ਦੇ ਚਲਦੇ ਹੀ ਉਹਨਾਂ ਨੇ ਕਾਲ ਦਿੱਤੀ ਹੈ। ਔਰ ਦੱਸ ਦਈਏ ਕਿ ਵੱਖੋ-ਵੱਖ Toll Plaza ਜਿਹੜੇ ਨੇ ਉਹਨਾਂ ਨੂੰ ਅੱਜ ਫ੍ਰੀ ਕੀਤਾ ਗਿਆ ਹੈ ਔਰ ਉੱਥੇ ਕਿਸਾਨ ਜਿਹੜੇ ਨੇ ਉਹ ਬੈਠੇ ਹੋਏ ਨੇ ਔਰ 2 ਦਿਨਾਂ ਤੱਕ ਇਸੇ ਤਰੀਕੇ ਦੀ ਤਸਵੀਰ ਜਿਹੜੀ ਹੈ ਉਹ ਟੋਲ ਪਲਾਜ਼ਾ ਦੀ ਰਹਿ ਸਕਦੀ ਹੈ। ਟੋਲ ਪਲਾਜ਼ਿਆਂ ਤੇ ਧਰਨੇ ਜਿਹੜੇ ਨੇ ਉਹ ਰਹਿਣਗੇ ਔਰ ਟੋਲ ਫ੍ਰੀ ਹੋਏਗਾ, ਯਾਨੀ ਕਿ ਕੋਈ ਵੀ ਵਾਹਨ, ਚਾਰ ਪਹੀਆ ਵਾਹਨ ਲੰਘੇਗਾ ਤਾਂ ਫਿਰ ਉਸ ਨੂੰ ਟੋਲ ਨਹੀਂ ਦੇਣਾ ਪਏਗਾ। ਇਸ ਕਿਸਮ ਦੇ ਪਹਿਲਾਂ ਵੀ ਜਿਹੜੇ ਪ੍ਰਦਰਸ਼ਨ ਨੇ ਉਹ ਵੇਖੇ ਔਰ ਖਾਸ ਤੌਰ ਤੇ ਜੇਕਰ ਬੀਤੇ ਤੋਂ ਬੀਤੇ ਦਿਨ ਦਾ ਜ਼ਿਕਰ ਕੀਤਾ ਜਾਵੇ ਤਾਂ ਉਸ ਦਿਨ ਵੀ ਜਿਹੜੇ 4 ਘੰਟੇ ਦੇ ਲਈ ਟੋਲ ਜਿਹੜੇ ਨੇ ਉਹ ਫ੍ਰੀ ਕਰਵਾਏ ਗਏ ਸਨ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ।
ਸਾਡੇ ਕਿਸਾਨਾਂ ਦਾ ਜਮਹੂਰੀ ਹੱਕ ਆ ਕਿ ਆਪਣੀ ਆਵਾਜ਼, ਜੋ ਕੀਤੇ ਹੋਏ ਵਾਅਦੇ ਨੇ, ਮੰਨੀਆਂ ਹੋਈਆਂ ਮੰਗਾਂ ਨੇ, ਉਹਨਾਂ ਨੂੰ ਲਾਗੂ ਕਰਾਉਣ ਦੀ ਖਾਤਰ 1.75 ਸਾਲ ਹੋ ਗਏ ਟਾਲ ਮਟੋਲ ਦੀ ਨੀਤੀ ਤੇ ਆ ਜਿਹੜਾ ਪਹਿਲਾਂ ਲਿਖਤੀ ਰੂਪ ਦੇ ਵਿੱਚ ਸਾਡੇ ਨਾਲ ਸਮਝੌਤਾ ਕੀਤਾ ਸੀ ਦਿੱਲੀ ਵਾਲਾ, ਤੇ ਉਹਨੇ ਸਾਨੂੰ ਲਾਗੂ ਕਰਨ ਦੀ ਬਜਾਏ ਟਾਲ ਮਟੋਲ ਨੀਤੀ ਤੇ ਆ ਰਹੀ ਹੈ ਸਰਕਾਰ। ਉਹਦੇ ਖਿਲਾਫ ਜਦੋਂ ਅਸੀਂ ਆਪਣੀ ਆਵਾਜ਼ ਬੁਲੰਦ ਕਰਨ ਲਈ ਦਿੱਲੀ ਵੱਲ ਕੂਚ ਕਰਨ ਜਾ ਰਹੇ ਆ ਕਿਸਾਨ, ਤਾਂ ਸ਼ੰਭੂ ਬਾਰਡਰ ਤੇ ਤੇ ਹੋਰ ਬਾਰਡਰਾਂ ਦੇ ਉੱਪਰ ਜੋ ਸਾਡੇ ਉੱਪਰ ਲਾਠੀਆਂ ਗੋਲੀਆਂ ਵਰ੍ਹਾਈਆਂ ਜਾ ਰਹੀਆਂ ਨੇ, ਕਿੱਲ ਠੋਕੇ ਜਾ ਰਹੇ ਨੇ, ਕੰਧਾਂ ਬਣਾਈਆਂ ਜਾ ਰਹੀਆਂ ਨੇ ਤੇ ਜ਼ਬਰ ਜ਼ੁਲਮ ਕੀਤਾ ਜਾ ਰਿਹਾ, ਤੇ ਦੋ ਕਿਸਾਨ ਆ ਜਿਹੜੇ ਉਹਦੇ ਵਿੱਚ ਸ਼ਹੀਦ ਵੀ ਹੋ ਗਿਆ। ਇਹ ਸਰਕਾਰ ਗੱਲ ਮੰਨਣ ਦੀ ਬਜਾਏ ਜ਼ਬਰ ਉੱਤੇ ਆਈ ਹੋਈ ਹੈ।
ਜਿਹੜੀਆਂ ਸਾਡੀਆਂ ਸਾਂਝੀਆਂ ਮੰਗਾਂ ਜੋ ਮੰਨੀਆਂ ਹੋਈਆਂ ਮਨਵਾਉਣ ਲਈ ਤੇ ਉਹਦੇ ਹੱਕ 'ਚ ਜਿਵੇਂ ਰੇਲਾਂ ਰੋਕੀਆਂ ਸੀਗੀਆਂ, ਤੇ ਕੱਲ ਭਾਰਤ ਬੰਦ ਦਾ ਐਡਾ ਵੱਡਾ ਲੋਕਾਂ ਨੇ ਸਾਥ ਦਿੱਤਾ ਵਾ ਕਿ ਪੂਰੀਆਂ ਟ੍ਰੇਡ ਯੂਨੀਅਨਾਂ ਦੇ ਨਾਲ ਕਿਸਾਨ ਜਥੇਬੰਦੀਆਂ, ਐਸਕੇਐਮ, ਸੰਯੁਕਤ ਕਿਸਾਨ ਮੋਰਚੇ ਨੇ ਤੇ ਪੂਰਾ ਭਾਰਤ ਲੋਕਾਂ ਨੇ ਸਾਥ ਦਿੱਤਾ, ਬੰਦ ਕੀਤਾ। ਤੇ ਕੱਲ ਅਸੀਂ ਐਲਾਨ ਕੀਤਾ ਸੀ ਕਿ ਪੂਰੇ ਪੰਜਾਬ ਦੇ ਜਿਹੜੇ ਟੋਲ ਨੇ ਉਹਨਾਂ ਨੂੰ ਫ੍ਰੀ ਕੀਤਾ ਜਾਊ। ਇਸ ਰੋਸ ਵਜੋਂ ਅੱਜ BKU Ugrahan ਵੱਲੋਂ ਜੋ ਅਸੀਂ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਜਿਹੜਾ ਸਭ ਤੋਂ ਪੰਜਾਬ ਦਾ ਮਹਿੰਗਾ ਟੋਲ ਆ ਤੇ ਵੱਡਾ ਟੋਲ ਆ, ਉਹਨੂੰ ਬੰਦ ਕਰਾਉਣ ਲਈ ਅੱਜ ਅਸੀਂ ਇਹ ਅੱਜ ਤੋਂ ਲੈ ਕੇ ਕੱਲ 2 ਦਿਨ ਦਾ ਇਹ ਸਾਡਾ ਜਥੇਬੰਦੀ ਸੂਬਾ ਕਮੇਟੀ ਵੱਲੋਂ ਜੋ ਫੈਸਲਾ ਆਇਆ ਵਾ ਕਿ ਪ੍ਰੋਪਰ ਬੰਦ ਰਹੂਗਾ। ਤੇ ਨਾਲ ਹੀ ਸਾਡੀ ਜਦੋਂ ਮੀਟਿੰਗ ਹੋ ਗਈ, ਐਸਕੇਐਮ ਦੀ ਮੀਟਿੰਗ ਹੋ ਗਈ ਸਰਕਾਰ ਨਾਲ, ਦੂਸਰੀਆਂ ਮੀਟਿੰਗਾਂ ਵੀ ਹੋ ਗਈ, ਜਦੋਂ ਸਾਨੂੰ ਐਕਸ਼ਨ ਦਾ ਆਊਗਾ, ਨਹੀਂ 2 ਦਿਨ ਲਈ ਫਿਲਹਾਲ ਅਸੀਂ ਇਹਨੂੰ ਟੋਲ ਰਹਿਤ ਫ੍ਰੀ ਰੱਖਾਂਗੇ।